ਸਾਰੀ ਦਿਹਾੜੀ ਨਾ ਫੋਨ ਤੇ ਹੀ ਲੱਗਿਆ ਰਿਹਾ ਕਰ, ਮਾੜਾ ਮੋਟਾ ਘਰੇ ਵੀ ਸੋਚ ਲਿਆ ਕਰ ਵੀ ਕੀ ਚੱਲੀ ਜਾਂਦਾਗਾ।
ਕੀ ਚੱਲੀ ਜਾਂਦਾ ਘਰੇ?
ਕੀ ਚੱਲੀ ਜਾਂਦਾ ਘਰੇ? ਪਹਿਲਾਂ ਤਾਂ ਤੇਰੀ ਮਾਂ ਸੀ, ਆ ਹੁਣ ਤੇਰੀ ਮਾਸੀ ਆ ਗਈ। ਦੋ ਦਿਨ ਮੈਨੂੰ ਐ ਸੀ ਵੀ ਚੱਲ ਤੇਰੀ ਮਾਂ ਗਈ ਐ ਵੀ ਮੈਨੂੰ ਛੁਟਕਾਰਾ ਮਿਲ ਗਿਆ, ਐ ਨਹੀਂ ਪਤਾ ਸੀ ਪਿੱਛੇ ਮਾਸੀ ਨੂੰ ਘੱਲ ਦੂਗੀ।
ਬੋਲ ਲਿਆ, ਨਿਬੜ ਗਿਆ ਤੇਰਾ?
ਬੋਲ ਲਿਆ।
ਮੇਰੀ ਗੱਲ ਸੁਣ ਯਾਰ ਡਿੰਪਲ, ਉਹ ਮਾਸੀ ਆ, ਮਾਸੀ ਵੀ ਮਾਮਾ ਵਰਗੀ ਹੁੰਦੀ ਆ, ਫੇਰ ਕੀ ਆ ਜੇ ਤੈਨੂੰ ਦੋ ਗੱਲਾਂ ਬੋਲ ਦਿੰਦੀ ਆ?
ਵੇ ਮਾਵਾਂ ਵਰਗੀ ਹੁੰਦੀ ਐ, ਮਾਂ ਤਾਂ ਨਹੀਂ। ਇੰਨਾ ਤਾਂ ਹਜੇ ਤੇਰੀ ਮਾਂ ਨਹੀਂ ਸੀ ਮੈਨੂੰ ਤਪਾਉਂਦੀ ਜਿੰਨਾ ਉਹ ਤਪਾਉਂਦੀ ਐ। ਜਿਹੜੀ ਚੋ ਕੋਈ ਚੀਜ਼ ਖਾਣੀ ਐ, ਇਹ ਤਾਂ ਪੁੱਤ ਮੈਂ ਖਾਂਦੀ ਨਹੀਂ, ਆ ਛੁੰਡੇ ਜੇ ਨਹੀਂ ਖਾਂਦੀ, ਆ ਨਹੀਂ ਖਾਂਦੀ, ਉਹ ਨਹੀਂ ਖਾਂਦੀ। ਹੋਰ ਉਹਨੂੰ ਕੀ ਦੇਵਾਂ? ਮੈਗੀ ਨੂੰ, ਪਾਸਤਾ ਨੂੰ ਸੁੰਡੇ ਦੱਸਦੀ ਫਿਰਦੀ ਆ ਉਹ।
ਸਾਂ ਤਾਂ ਲੈ ਲਾ। ਮੇਰੀ ਗੱਲ ਸੁਣ, ਦੋ ਦਿਨ ਆਈ ਆ, ਚੁੱਪਚਾਪ ਟਾਈਮ ਪਾਸ ਕਰ ਲਾ, ਉਹਨੇ ਕਿਹੜਾ ਇੱਥੇ ਬੈਠੀ ਰਹਿਣਾ ਹੀ ਆ।
ਉਹ ਬੈਠੇ ਨਹੀਂ ਰਹਿਣਾ, ਪਰ ਘੱਟੋ ਘੱਟ ਬੰਦਾ ਐ ਤਾਂ ਸੋਚ ਸਕਦਾ ਹੈ ਨਾ ਵੀ ਜਿਹੜੀ ਚੀਜ਼ ਘਰ ਦੀ ਨੂੰਹ ਨੇ ਬਣਾਤੀ, ਮੈਂ ਚੁੱਪਚਾਪ ਖਾ ਲਾਂ। ਉਹ ਲੋਕਾਂ ਨੂੰ ਤਾਂ ਆ ਵੀ ਨਹੀਂ ਖਾਣ ਨੂੰ ਮਿਲਦਾ।
ਓਏ ਪੁਰਾਣੀਆਂ ਬੁੜੀਆਂ ਨੇ, ਤੂੰ ਨਹੀਂ ਸਮਝ ਸਕਦੀ ਉਹਨਾਂ ਨੂੰ।
ਪੁਰਾਣੀਆਂ ਬੁੜੀਆਂ ਨੇ ਨਾ, ਫਿਰ ਉਹ ਵੀ ਅੱਜ ਦੇ ਜ਼ਮਾਨੇ ਵਾਂਗੂ ਚੱਲਣ। ਅੱਜ ਦੀਆਂ ਕੁੜੀਆਂ ਦੇਖਿਆ ਕਿੱਦਾਂ ਦੀਆਂ ਨੇ, ਸੱਸ ਸਹੁਰੇ ਨੂੰ, ਮਾਸੀਆਂ ਮੂਸੀਆਂ ਨੂੰ ਕਿਸੇ ਨੂੰ ਵੜਨ ਨਹੀਂ ਦਿੰਦੀਆਂ ਘਰੇ। ਔਰ ਮੈਂ ਮੈਂ ਫੇਰ ਵੀ ਇਹਨਾਂ ਨੂੰ ਤੇਰੀ ਕਿੱਦਾਂ ਦੇਖਦੀ ਫਿਰਦੀ ਆ।
ਉਹ ਵੱਸਦੇ ਘਰਾਂ 'ਚ ਹੀ ਆਉਂਦੇ ਨੇ ਰਿਸ਼ਤੇਦਾਰ, ਕਿਉਂ ਨਹੀਂ ਸਮਝਦੀ ਤੂੰ?
ਦੇਖ ਮੇਰੀ ਗੱਲ ਸੁਣ, ਜੇ ਬਾਹਲਾ ਹੈ ਨਾ, ਇੱਕ ਵਾਰ ਤੂੰ ਮਾਸੀ ਨੂੰ ਪੁੱਛ ਲੈ ਵੀ ਉਹਨੇ ਕਿੰਨੇ ਕੁ ਦਿਨ ਰਹਿਣਾ ਹੈ। ਜੇ ਉਹ ਜ਼ਿਆਦਾ ਦਿਨ ਰਹਿੰਦੀ ਹੈ, ਮੈਂ ਤਾਂ ਥੋੜੇ ਦਿਨ ਆਪਦੇ ਪੇਕੇ ਜਾ ਕੇ ਆਵਾਂ ਫਿਰ। ਮੈਥੋਂ ਨਹੀਂ ਬਈ ਇੰਨਾ ਕੰਮ ਹੁੰਦਾ।
ਮੇਰੀ ਗੱਲ ਸੁਣ ਲੈ, ਮੈਂ ਪੁੱਛ ਲੈਣਾ ਮਾਸੀ ਨੂੰ। ਫਿਰ ਜੇ ਤੇਰੇ ਪੇਕਿਆਂ ਤੋਂ ਕੋਈ ਆ ਗਿਆ, ਮੈਂ ਉਹਨਾਂ ਨੂੰ ਵੀ ਇਹੀ ਪੁੱਛਿਆ ਕਰੂ ਵੀ ਭਾਈ ਤੁਸੀਂ ਕਿਹੜੀ ਬੱਸ ਤੇ ਜਾਣਾ, ਕਿੰਨੇ ਵਜੇ ਵਾਲੀ ਬੱਸ ਚੜੋਗੇ। ਬੋਲ, ਮਨਜ਼ੂਰ ਆ?
ਤੇਰੇ ਨਾਲ ਤਾਂ ਨਾ ਵੈਸੇ ਗੱਲ ਕਰਨੀ ਬੇਕਾਰ ਹੈ।
ਫਿਰ ਕਰਦੀ ਕਿਉਂ ਆ?
ਹੂੰ।
ਕੀ ਯਾਰ।